ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਸ਼ਾਮ ਦੇ ਸਵਾ ਕੁ ਸੱਤ ਦਾ ਟਾਈਮ ਹੋਇਆ ਵਾ ਤੇ ਆਪਾਂ ਬੈਠੇ ਹਾਂ ਸਭਰਾ ਮੰਡੀ ਦੇ ਵਿੱਚ, ਜਿੱਥੇ ਕਿ ਬਰਸਾਤ ਆਪਣਾ ਰੰਗ ਵਿਖਾਉਂਦੀ ਆ ਤੇ ਆੜ੍ਹਤੀ ਭਰਾਵਾਂ ਨਾਲ ਵੀ ਗੱਲਬਾਤ ਹੋਈ ਆ ਤੇ ਬਹੁਤ ਦੁਖੀ ਆ ਵੀ, ਜੋ ਕਿ ਕਿਸਾਨਾਂ ਨੂੰ ਤੇ ਆੜ੍ਹਤੀਆਂ ਨੂੰ ਜ਼ਮੀਨਾਂ 'ਚੋਂ ਬਾਹਰ ਕਰਨਾ ਚਾਹੁੰਦੀ ਆ। ਕਿਸਾਨਾਂ ਨੂੰ ਸਰਕਾਰਾਂ ਤੇ ਆੜ੍ਹਤੀਆਂ ਨੂੰ ਮੰਡੀਆਂ 'ਚੋਂ ਬਾਹਰ ਕਰਕੇ ਕਾਰਪੋਰੇਟ ਜਗਤ ਦੇ ਹੱਥ ਦੇਣੀ ਚਾਹੁੰਦੀ ਆ ਡੋਰ ਜਿਹੜੀ ਵੀ ਸਾਰੀ। ਤੇ ਉੱਤੋਂ ਆਹ ਵੇਖ ਸਕਦੇ ਤੁਸੀਂ ਬੱਦਲ ਦੇ ਵੀ ਹਾਲਾਤ, ਮਹਾਰਾਜ ਵੀ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਆ। ਚਲੋ ਵਾਹਿਗੁਰੂ ਦੇ ਰੰਗ ਤੇ ਨਿਆਰੇ ਆ, ਕੁਛ ਵੀ ਕਰ ਸਕਦਾ, ਉਹਦੇ ਨਾਲ ਤੇ ਆਪਾਂ ਨਹੀਂ ਟੱਕਰ ਲੈ ਸਕਦੇ। ਪਰ ਜੋ ਕਾਰਪੋਰੇਟ ਜਗਤ ਚੜ੍ਹਦਾ ਆਉਂਦਾ ਦਿਨੋਂ ਦਿਨ ਤੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਹਾਲਾਤ ਬਣਾ ਦਿੱਤੇ ਇਸ ਸਮੇਂ ਤੇ, ਉਹਨਾਂ ਨਾਲ ਅਸੀਂ ਲੜਨ ਵਾਸਤੇ ਏਕੇ ਦੀ ਬਾਂਹ ਫੜੀਏ, ਆਪੋ ਆਪਣੇ ਗਿਲੇ ਸ਼ਿਕਵੇ ਮਿਟਾ ਕੇ ਕਿਸਾਨ ਜਥੇਬੰਦੀਆਂ ਦਾ ਸਾਥ ਦਈਏ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੀਆਂ ਫਸਲਾਂ ਜਿਸ ਤਰ੍ਹਾਂ ਪਹਿਲਾਂ ਆਉਂਦਿਆਂ ਤੇਰ੍ਹਾਂ ਚੌਦਾਂ ਮੌਚਰ ਦੇ ਜਿਹੜੀ ਕਣਕ ਜਿਹੜੀ ਸਾਡੀ ਤੁਲ ਜਾਂਦੀ ਸੀ, ਹੁਣ ਜਿਹੜੇ ਆੜ੍ਹਤੀਆਂ ਵੀਰਾਂ ਨਾਲ ਗੱਲ ਹੋਈ ਆ ਵੀ ਬਾਰਾਂ ਮੌਚਰ ਕਣਕ ਜਿਹੜੀ ਲੈ ਰਹੇ ਆ ਗਾੜੀ ਗੋਦਾਮਾਂ 'ਚ, ਜੇ ਤੋਂ ਥੋੜ੍ਹਾ ਮੌਚਰ ਤਾਂ ਹੁੰਦਾ ਵਾ ਤੇ ਚਾਰ ਸੌ ਤੋੜੇ ਮਗਰ ਛੇ ਬੋਰੀਆਂ ਦਾ ਕੱਟ ਲਾਉਂਦੇ ਆ ਤੋੜਿਆਂ ਦਾ, ਤੇ ਜਿਹੜਾ ਕਿ ਤਿੰਨ ਕੁਇੰਟਲ ਕੱਟ ਬਣਦਾ ਵਾ। ਬਹੁਤ ਹੀ ਜ਼ਿਆਦਾ ਮੰਦਭਾਗਾ ਸਮਾਂ ਆ ਚੁੱਕਾ ਵਾ। ਕਿਸਾਨੋ ਜਾਗ ਜੋ, ਅਜੇ ਵੀ ਸਮਾਂ ਜੇ। ਇਸ ਟਾਈਮ ਸਵਾ ਕੁ ਸੱਤ, ਸਾਢੇ ਕੁ ਸੱਤ ਦਾ ਟਾਈਮ ਹੈਗਾ ਵਾ ਤੇ ਅਸੀਂ ਮੰਡੀ ਦੇ ਵਿੱਚ ਬੈਠੇ ਹਾਂ ਕਣਕ ਜਖਾਉਣ ਵਾਸਤੇ ਤੇ ਹਾਲਾਤ ਇੱਦਾਂ ਦੇ ਬਣੇ ਆ, ਉੱਤੋਂ ਰੱਬ ਵੀ ਕਹਿਰਵਾਨ ਪੂਰਾ ਹੋਇਆ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਪਰ ਗੱਲ ਸਮਾਂ ਵਿਚਾਰਨ ਦੀ ਆ। ਸਮਾਂ ਬਹੁਤ ਹੀ ਜ਼ਿਆਦਾ ਭਿਆਨਕ ਬਣਦਾ ਜਾ ਰਿਹਾ ਵਾ ਤੇ ਏਕਾ ਆਪਾਂ ਨੂੰ ਕਰਕੇ ਜਿਹੜਾ ਡਬਲਯੂ ਟੀ ਓ ਦਾ ਨੀਤੀਆਂ ਵਾ ਉਹਨਾਂ 'ਚੋਂ ਪੰਜਾਬ ਨੂੰ ਤੇ ਭਾਰਤ ਨੂੰ ਬਾਹਰ ਕੱਢਣਾ ਪੈਣਾ ਵਾ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਆਪਣੀ ਨਸਲ, ਫਸਲ, ਹੋਂਦ ਬਚਾ ਸਕਾਂਗੇ। ਜਿਹੜੇ ਇਹ ਗੱਲਾਂ ਕਰਦੇ ਆ ਵੀ ਖਾਲਸੇ ਰਾਜ ਦੀਆਂ, ਤੇ ਖਾਲਸਾ ਰਾਜ ਤਦ ਹੀ ਆਉਣਾ ਜੇ ਆਪਾਂ ਏਕਾ ਕਰਾਂਗੇ, ਤੇ ਇਕੱਲਾ ਇਕੱਲੇ ਲੜਿਆਂ ਖਾਲਸਾ ਰਾਜ ਨਹੀਂ ਆਉਣਾ। ਦੋਸਤੋ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ, ਸੁਣਿਓ ਜ਼ਰੂਰ। ਸ਼ੇਅਰ ਤੇ ਤੁਹਾਡੀ ਮਰਜ਼ੀ ਕਰਨੀ ਕਰ ਲਿਓ, ਕੋਈ ਗੱਲ ਨਹੀਂ ਆ, ਆਪਾਂ ਨੂੰ ਐਡੀ ਵੀ ਨਹੀਂ ਹੈਗੀ ਤਾਂਘ, ਪਰ ਸੁਣਿਓ ਜ਼ਰੂਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।